ਬੀਖਣਸ਼ਾ ਦੇ ਚੇਲਿਆਂ ਨੇ ਨਮਾਜ਼ ਪੜ੍ਹੀ ਨਮਾਜ਼ ਪੂਰੀ ਹੋਣ ਤੋਂ ਬਾਅਦ ਚੇਲਿਆਂ ਨੇ ਬੇਨਤੀ ਕੀਤੀ ਪੀਰ ਜੀ ਆਪਨੇ ਤੋਂ ਗਲਤੀ ਹੋ ਗਈ ਕਹਿੰਦਾ ਪੁੱਤਰ ਕਾਹੀ ਉਹ ਕਹਿਣ ਲੱਗੇ ਕਿ ਆਪਾਂ ਤਾਂ ਨਮਾਜ਼ ਲੈਂਦੇ ਨੂੰ ਮੂੰਹ ਕਰਕੇ ਪੜ੍ਹਦੇ ਆ ਤੇ ਅੱਜ ਆਪਾਂ ਚੜਦੇ ਨੂੰ ਕਰ ਦਿੱਤੀ ਸੜਕੇ ਜਾਵਾ ਓਏ ਤੇਰੇ ਪੀਰਾ ਕਹਿਣ ਲੱਗਾ ਨਾਵੇਂ ਲੈਂਦੇ ਨੂੰ ਮੰਨਾ ਨਾਵੇਂ ਚੜਦੇ ਨੂੰ ਮੰਨਾ ਮੈਂ ਤਾਂ ਅੱਲਾ ਨੂੰ ਮੰਨਦਾ ਮੈਨੂੰ ਅੱਲਾ ਦਾ ਨੂਰ ਅਜ ਪਟਨੇ ਦੀ ਪਾਵਨ ਧਰਤੀ ਦੇ ਦੱਸਿਆ ਹੈ ਮੇਰੇ ਜਿੰਨੇ ਭੈਣ ਭਰਾ ਥੋੜੇ ਬਹੁਤੇ ਆਇਓ ਮੇਰੀ ਗੱਲ ਨੂੰ ਕਿਥੋਂ ਪੀਖਣ ਸ਼ਾ ਪੀਰ ਮੁਸਲਮਾਨ ਉਹਨੂੰ ਅੱਲਾ ਦਾ ਨੂਰ ਪਟਨੇ ਵਿੱਚ ਦਿਦਾ ਤੇ ਆਪਾਂ ਡੇਰਿਆਂ ਦੇ ਧੱਕੇ ਖਾਂਦੇ ਆ ਨੇ ਕਿੰਨੇ ਨਾਮ ਲੈਣ ਚੱਲੇ ਆ ਤੁਹਾਨੂੰ ਗੁਰਗੁਬੰਦ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਕੋਲ ਦੱਸਿਆ ਕੁਝ ਨਹੀਂ ਤਕੀਜ ਖਾਨ ਜਾਣੇ ਗੱਡੀਆਂ ਭਰ-ਭਰ ਕੇ ਆਖੇ ਨਾਮ ਲੈਣ ਗਏ ਆ ਨਾਮ ਲੈਣ ਮੈਂ ਇਹਨਾਂ ਇਹਨਾਂ ਅਕਲ ਦੇ ਇਹਨਾਂ ਨੂੰ ਆਖਿਆ ਕਰੋ ਅੱਜ ਆਪਾਂ ਗੁਰੂ ਅਮਰਦਾਸ ਪਾਤਸ਼ਾਹ ਦਾ 550 ਸਾਲਾ ਜੋਤੀ ਜੋਤ ਸਮਾਉਣ ਦਾ ਪਰਬ ਮਨਾ ਰਹੇ ਆ ਉਹ ਗੁਰੂ ਅਮਰਦਾਸ ਪਾਤਸ਼ਾਹ ਕੀ ਕਹਿੰਦਾ ਕੰਨਾਂ ਚ ਭੁੱਖਾਂ ਦੀ ਗੱਲ ਨਹੀਂ ਕਰਦਾ ਉਹ ਕਹਿੰਦਾ ਆਵੋ ਸਿੱਖ ਸਤ ਗੁਰੂ ਕੇ ਪਿਆਰ ਹੋ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਰਬਾਣੀ ਪਰ ਇਧਰ ਆਵੇ ਦਾ ਕੌਣ ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਨਾ ਸਮਾਣੀ ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ ਇਹ ਗੁਰੂ ਕੇ ਬੋਲ ਨੇ ਅੰਮ੍ਰਿਤ ਪੀਵੋ ਇਹ ਨਹੀਂ ਆਖਿਆ ਕੰਨਾਂ ਚ ਫੂਕਾ ਮਰਾਓ ਤੇ ਨਾਮ ਲੈ ਕੇ ਆਓ ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ ਜਪਿਓ ਸਾਰਗ ਪਾਣੀ ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ ਜਿੰਨਾ ਚਿਰ ਤੇਰੀ ਜ਼ਿੰਦਗੀ ਹੈ ਨਾ ਗੁਰਮੁਖਾ ਅੰਤਮ ਸਵਾਸਾਂ ਤੱਕ ਪ੍ਰਮਾਤਮਾ ਦੀ ਵਡਿਆਈ ਕਰ ਉਹਦਾ ਨਿਚਾ ਕੰਨਾ ਹੋਵੇਗਾ ਹੁਣ ਤਾਂ ਗੁਰਮੁਖਾ ਆਪਣੇ ਕੋਲ ਸਾਧਨ ਨੇ ਉਹ ਮਹਾਪੁਰਸ਼ ਪਟਨੇ ਦੀ ਧਰਤੀ ਤੋਂ ਤੁਰਿਆ ਸੰੌਰੇ ਤੋਂ ਤੇ ਪਟਨਾ ਸਭ ਪੈਦਲ ਚੱਲ ਕੇ ਗਿਆ ਪੈਦਲ ਚੱਲ ਕੇ ਨਾ ਉਹਨੇ ਘੋੜਾ ਲਿਆ ਤੇ ਨਾ ਉਹਨੇ ਊਠ ਲਿਆ ਨਾ ਉਹਨੇ ਫੁਰਗੁ ਸਾਧਨ ਲਿਆ ਇਤਿਹਾਸ ਚ ਲਿਖਿਆ ਕਿ ਉਹਦੇ ਦੋ ਚੇਲੇ ਨਾਲ ਗਏ ਇੱਕ ਚੇਲਾ ਰਸਤੇ ਚ ਰੱਬ ਨੂੰ ਪਿਆਰਾ ਹੋ ਗਿਆ ਉਹਦੀ ਮੌਤ ਹੋ ਗਈ ਇਹ ਪੀਰ ਤੇ ਮুরিਦ ਦੋਵੇਂ ਪਟਨਾ ਸਾਹਿਬ ਗਏ ਤੇ ਬੁਢੀ ਅੱਗੇ ਜਾ ਕੇ ਪ੍ਰਣਾਮ ਕਰ ਲਿਆ ਕਿ ਅਸੀਂ ਜਿੰਨਾ ਚਿਰ ਗੋਬਿੰਦ ਰਾਏ ਦੇ ਦਰਸ਼ਨਾਂ ਕਰੀਏ ਅਸੀਂ ਉਹਨਾਂ ਚਰ ਅਨਜਲ ਮੂੰਹ ਤੇ ਲਾਉਣਾ ਨਹੀਂ ਆਪਾਂ ਤਾਂ ਕਿਲਾ ਪਹਿਲਾਂ ਪਗੋੜੀ ਖਾ ਚੁ ਲਈਏ ਆਪਾਂ ਤਾਂ ਕਿਹਨੇ ਜਲੇਬਨਾ ਠੰਡੇ ਹੋ ਜਾਣ ਪੰਜਾਬ ਚੋਂ ਗਿਆ ਉਹਨੇ ਖਾਣ ਨੂੰ ਪਹਿਲ ਨਹੀਂ ਦਿੱਤੀ ਉਹਨੇ ਗੁਰੂ ਕੇ ਦਰਸ਼ਨ ਨੂੰ ਪਹਿਲ ਦਿੱਤੀ ਮਾਤਾ ਨਾਨਕੀ ਜੋ ਗੁਰੂ ਗੋਬਿੰਦ ਸਿੰਘ ਦੀ ਦਾਦੀ ਜੀ ਸਨ ਉਹਨੇ ਆਖਿਆ ਪੀਰ ਜੀ ਸਾਈ ਲੋਕੋ ਜੀ ਆਇਆਂ ਨੂੰ ਥੋੜਾ ਬੋਗਦਾ ਖਾਓ ਕਹਿਣ ਲੱਗੇ ਮਾਤਾ ਜੀ ਅਸੀਂ ਗੁਰੂ ਕੇ ਦਰਸ਼ਨ ਕਰਨੇ ਤੇ ਆਪਣੇ ਆਪ ਨੂੰ ਸੱਚਿਆ ਕਰਨਾ ਆਖਿਰ ਉਹਨਾਂ ਨੇ ਹੱਟ ਕੀਤਾ ਤੇ ਗੁਰੂ ਗੋਬਿੰਦ ਸਿੰਘ ਦਾ ਮਾਮਾ ਮਾਮਾ ਕਰਪਾਲ ਚੰਦ ਬਾਜਾਂ ਵਾਲੇ ਬਾਪੂ ਨੂੰ ਆਪਣੀਆਂ ਬਾਹਾਂ ਚੁੱਕ ਕੇ ਲੈ ਕੇ ਆਇਆ ਉਧਰ ਪੀਰ ਨੇ ਆਪਣੇ ਚੇਲੇ ਨੂੰ ਭੁਜਾਇਆ ਕਹਿਣ ਲੱਗਾ ਪੁੱਤਰਾ ਮੈਂ ਤੇਰਾ ਸ਼ੰਕਾ ਨਿਵਰਤ ਕਰਨਾ ਹੈ ਇੰਉਂ ਕਰੀ ਦੋ ਨਕੀਆਂ ਦੀਆਂ ਕਿਓ ਕੁੱਡੀਆਂ ਲੈ ਨਹੀਂ ਇੱਕ 'ਚ ਪਾਣੀ ਪਾ ਦੀ ਤੇ ਇੱਕ ਵਿੱਚ ਦੁੱਧ ਪਾ ਰਹੀ ਤੇ ਬਾਕੀ ਗੱਲ ਆਪਾਂ ਬਾਅਦ ਵਿੱਚ ਕਰਾਂਗੇ ਉਹਦਾ ਚੇਲਾ ਦੋ ਕੁੰਜੀਆਂ ਲੈ ਕੇ ਆਇਆ ਕਿ ਵਿੱਚ ਪਾਣੀ ਪਾਇਆ ਇੱਕ ਵਿੱਚ ਦੁੱਧ ਪਾਇਆ ਤੇ ਕਹਿਣ ਲੱਗਾ ਲਿਆ ਪੁੱਤਰ ਮੈਨੂੰ ਫੜਾ ਉਹਨੇ ਕਲਜੀਤਰ ਬਾਪੂ ਦੇ ਅੱਗੇ ਕੀਤੀਆਂ ਤੇ ਮੇਰੇ ਬਾਜਾਂ ਵਾਲੇ ਦੀ ਕਿੰਨੀ ਤਾਕਤ ਹੈ ਕਿੰਨਾ ਬਲ ਹੈ ਕਿੰਨਾ ਜੋਰ ਹੈ ਜਦੋਂ ਪੀੜ ਦੇ ਕੁੰਜੀਆਂ ਤੇ ਹੱਥ ਰੱਖਿਆ ਉਹਨੂੰ ਇਨਾ ਭਾਰ ਮਹਿਸੂਸ ਹੋਇਆ ਕਿ ਉਹਦੇ ਹੱਥ ਕੰਬ ਗਏ ਤੇ ਦੁੱਧ ਤੇ ਪਾਣੀ ਡੁੱਲ ਗਿਆ ਚੇਲਾ ਮਜੂਜ਼ ਹੋਇਆ ਜਿਹੜਾ ਪੀਤ ਸੀ ਉਹ ਬਾਗੋ ਬਾਗ ਹੋ ਗਿਆ ਕਹਿਣ ਲੱਗਾ ਪੁੱਤਰਾ ਬਣ ਗਈ ਗੱਲ ਕਹਿੰਦਾ ਮੀਆਂ ਜੀ ਕਿਵੇਂ ਕਹਿੰਦਾ ਮੇਰੇ ਅੰਦਰ ਫੁਰਨਾ ਸੀ ਜੇ ਇਹ ਪਾਣੀ ਤੇ ਹੱਥ ਰੱਖ ਕੇ ਤੇ ਹਿੰਦੂਆਂ ਦਾ ਹੋਵੇਗਾ ਕਿਉਂਕਿ Hindu ਭਰਾ ਇਸ਼ਨਾਨ ਪਨ ਤੇ ਬੜਾ ਜੋਰ ਦਿੰਦੇ ਨੇ ਜੇ ਇਹ ਦੁੱਧ ਤੇ ਹੱਥ ਰੱਖੇਗਾ ਮੁਸਲਮਾਨਾਂ ਦਾ ਹੋਵੇਗਾ ਪਰ ਇਹਨੇ ਦੁੱਧ ਤੇ ਪਾਣੀ ਨੂੰ ਇਕੱਠਿਆਂ ਕਰਕੇ ਜਿਹਨੂੰ ਆਪਾਂ ਪੁਰਾਣੇ ਬਜ਼ੁਰਗ ਇਹਨੇ ਕੱਚੀ ਲੱਸੀ ਹੁਣ ਤਾਂ ਕਈ ਤਰ੍ਹਾਂ ਦੇ ਆਪਾਂ ਲਮਕੇ ਲਮਕੇ ਤੇ ਕੋਕੇ ਸ਼ੋਕੇ ਪੀਣ ਲੱਗ ਪਿਆ ਨਾ ਅੱਗੇ ਗਰਮੀ 'ਚ ਲੋਕਾਂ ਨੇ ਅੰਬ ਚੂਪਣਾ ਦੇ ਮੁੜਕੇ ਕਹਿਣਾ ਧੀਏ ਰਾਣੀਏ ਥੋੜੀ ਜੀ ਕੱਚੀ ਲੱਸੀ ਬਣਾ ਅੰਬ ਆਂਬੜੇ ਚੂਪੇ ਤੇ ਠੰਢੀ ਹੁੰਦੀ ਹੈ ਅੰਬਾਂ ਦੀ ਗਰਮੀ ਨਾ ਚੜ ਜਾਏ ਇਹ ਕੱਚੀ ਲੱਸੀ ਆ ਆਪਣੇ ਪੰਜਾਬ ਦਾ ਇੱਕ ਮਸ਼ਹੂਰ ਖਰਾਕ ਸੀ ਗਰਮੀ 'ਚ ਕਹਿਣ ਲੱਗਾ ਪੀਰ ਗੁਰੂ ਨੇ ਦੁੱਧ ਤੇ ਪਾਣੀ ਮਿਲਾ ਕਰਕੇ ਕੱਚੀ ਲੱਸੀ ਬਣਾ ਕੇ ਆ ਕਿ ਮੈਂ ਠੰਡ ਵਰਤਉਣ ਲਈ ਐਮ ਅੱਗ ਲਾਉਣ ਲਈ ਨਹੀਂ ਆਇਆ ਇਹ ਹੈ ਗੁਰੂ ਗੋਬਿੰਦ ਸਿੰਘ ਜਿਹੜਾ ਕਹਿੰਦਾ ਕੋਈ ਭਇਓ ਮੁੜਿਆ ਕੋ ਜੋਗੀ ਸੰਿਆਸੀ ਭਇਓ ਕੋ ਬ੍ਰਹਮਚਾਰੀ ਕੋ ਜਤੀ ਅਨਮਾਨ ਬੋ Hindu Turk ਕੋਈ ਰਾਫ ਜੀ ਇਮਾਮ ਸ਼ਾਫੀ ਮਾਨਸਿਕ ਇਜਾਜ਼ ਸਵੇ ਏਕੀ ਪਛਾਨ ਬੋ ਕਹਿੰਦੇ ਗੁਰਮੁਖੋ ਸਾਰੇ ਰੱਬ ਦੇ ਬਣਾਏ ਬੰਦੇ ਨੇ ਭਾਵੇਂ ਕੋ Hindu ਤੇ ਭਾਵੇਂ ਮੁਸਲਮਾਨ ਆਪਾਂ ਫਿਰ ਕਈ ਕੋਈ ਤਾਂ ਕਹਿੰਦਾ ਜੀ ਮੰਦਰ ਚ ਨਾ ਜਾਓ ਕੋਈ ਕਹਿੰਦਾ ਮਸਜਿਦ ਵਿੱਚ ਨਾ ਜਾਓ ਕੋਈ ਕਹਿੰਦਾ ਗੁਰਦੁਆਰੇ ਨਾ ਜਾਓ ਇੱਕ ਬਾਜਾਂ ਵਾਲਾ ਜਿਹੜਾ ਕਹਿੰਦਾ ਦਿਉਰਾ ਮਸਜਿਦ ਸੋਈ ਪੂਜਾ ਉਹ ਨਮਾਜ਼ ਕੋਈ ਮਾਨਸਬ ਏਕ ਕੇ ਅਨੇਕ ਕੋ ਪ੍ਰਭਾਵ ਹੈ ਏਕੇ ਨੈਣ ਏਕੇ ਕਾਨ ਏਕੇ ਦੇਹ ਏਕੇ ਮਾਨ ਖਾਕ ਬਾਦ ਆਦਸ਼ਾ ਉਹ ਆਪ ਕੋ ਲਾਉ ਹੈ ਆਪਾਂ ਪੰਜਾਂ ਤਤਾਂ ਦੇ ਬਣਿਆ ਭਾਵੇਂ ਕੋ Hindu ਹੈ ਭਾਵੇਂ ਕੋ ਮੁਸਲਮਾਨ ਹੈ ਭਾਵੇਂ ਕੋ ਭੈਣ ਹੈ ਤੇ ਭਾਵੇਂ ਵੀਰ ਹੈ ਆਪਾਂ ਨਿੱਕੀ ਜੀ ਮਿੱਟੀ ਦੀ ਢੇਰੀ ਹਾਂ ਇਹ ਸਾਡੇ ਗੁਰੂ ਨੇ ਸਾਨੂੰ ਜਨਾਇਆ